ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਸਾਰੇ ਵਧੀਆ ਠੀਕ ਠਾਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ ਤੇ ਆਪਾਂ ਵੀ ਵਧੀਆ ਠੀਕ ਠਾਕ ਚੜ੍ਹਦੀ ਕਲਾ 'ਚ। ਤੇ ਅੱਜ ਆਪਾਂ ਆ ਗਏ ਦਿਨ ਦੀ ਡਿਊਟੀ ਤੇ, ਕਰਤੀ ਆ ਬਲੌਗ ਦੀ ਸਟਾਰਟਿੰਗ। ਅੱਜ ਆਪਾਂ ਸਾਰਾ ਦਿਨ ਕੀ ਕਰਦੇ ਆ ਉਹ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ। ਤੇ ਅੱਜ ਦਿਨ ਦੀ ਡਿਊਟੀ ਕਰਕੇ ਉਸ ਤੋਂ ਬਾਅਦ ਸ਼ਾਇਦ ਨਾਈਟ ਵੀ ਕਰਾਂਗੇ ਤੇ ਸੋਚਿਆ ਕਿ ਬਲੌਗ ਆਪਾਂ ਸਟਾਰਟ ਕਰ ਲਈਏ। ਇਹ ਬੰਨੇ ਰੋਲਰ ਆਪਾਂ ਬਹੁਤ ਪੈਣ ਦਿਆ ਤੇ ਆਪਾਂ ਚੱਲੇ ਹਾਂ ਆਪਣੀਆਂ ਕਰੇਨਾਂ ਤੇ। ਉੱਥੋਂ ਆਪਾਂ ਜਿਹੜੀ ਮਸ਼ੀਨ ਆਈ ਇੱਕ, ਉਹਨੂੰ ਆਪਾਂ ਉੱਥੋਂ ਚੁੱਕ ਕੇ ਅਸੈਂਬਲੀ ਕਰਨਾ ਤੇ ਫਿਰ ਦਿਖਾਉਣੇ ਤੁਹਾਨੂੰ। ਸੋਹਣਾ ਸਿੰਘ ਸੀਤਲ ਰੈੱਡ ਹਾਰਟ ਉਹ ਖਲੋਤਾ ਤੇ ਬਾਕੀ ਅਜੇ ਕੱਪੜੇ ਕੁੱਪੜੇ ਪਾਉਂਦਾ ਬੰਦੇ ਆਪਣੇ ਤੇ ਦਿਖਾਉਣੇ ਆਪਾਂ ਤੁਹਾਨੂੰ। ਜੁੜੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ ਤੇ ਬਲੌਗ ਨੂੰ ਕਰੋ ਇੰਜੋਏ। ਬੂਟ ਬਾਟ ਸਾਰੇ ਧੋ ਕੇ ਰੱਖੋ ਯਾਰ, ਸਾਰੇ ਗਾਰੇ ਨਾਲ ਲਿਬੜੇ।
ਮੈਂ ਤੇ ਆਪਣੇ ਤਾਂ ਆਪਣੇ ਸਾਫ਼ ਕਰਨੇ ਆਪਣੇ ਆਪਣੇ।
ਹਾਂ। ਸ਼ਮੀ ਬਦਮਾਸ਼ ਇੱਧਰ ਬੈਠਾ ਤੇ ਟਿੱਲੋ ਆਇਆ ਉੱਧਰ।
ਉਹ ਤੈਨੂੰ ਬੂਟ ਪਾਉਣ ਦਾ ਹੀ ਪਤਾ ਤੈਨੂੰ।
ਕੀ ਚੱਕਰ?
ਮੈਂ ਕੱਲ ਧੋ ਕੇ ਰੱਖੇ, ਫੇਰ ਬਾਹਰ ਰੱਖ ਤੇ ਬੂਟ। ਤੈਨੂੰ ਮੈਂ ਕਹਿਣਾ ਉੱਥੇ ਰੱਖੀ।
ਰੌਲਾ ਨਹੀਂ ਪਾਉਣਾ, ਸ਼ਾਂਤੀ ਨਾਲ।
ਕਿੱਥੋਂ ਪਾਏ ਸੀ? ਕਿੱਥੋਂ ਪਾਏ ਸੀ?
ਥੱਲੇ ਆ।
ਸਾਰੇ ਭੈਣ ਚੋਦ ਬੂਟ ਬਚਾਉਂਦੇ ਰਹਿੰਦੇ।
ਗਾਣੇ ਚੱਲਾ ਪਾਇਆ ਈ। ਲੋ ਵੀ ਮਿੱਤਰੋ, ਇੱਧਰ ਦੀ ਆਪਾਂ ਗਾਡਰ ਲੈ ਕੇ ਜਾਣੇ ਆ ਤੇ ਚਿੱਕੜ ਹੀ ਚਿੱਕੜ ਹੋਇਆ ਪਿਆ। ਅੱਗੇ ਪੋਕਲੈਨਾਂ ਲੱਗੀਆਂ ਰਸਤਾ ਬਣਾਉਣ ਨੂੰ, ਪੱਥਰ ਪੁੱਥਰ ਪਾ ਕੇ। ਕਰੇਨਾਂ ਆਪਾਂ ਇੱਥੇ ਡੱਕ ਕੇ ਗਏ, ਕਰੇਨਾਂ ਕੋਲ ਆ ਗਏ ਆ ਆਪਾਂ ਤੇ ਦੇਖਦੇ ਆ ਕਿ ਗਾਡਰ ਅੱਜ ਨਿਕਲਦਾ ਜਾਂ ਨਹੀਂ ਜੀ। ਇੱਧਰ ਸਭ ਤੋਂ ਪਹਿਲਾਂ ਗਾਡਰ ਇੱਧਰ ਰੱਖਿਆ ਸੀ, ਸਭ ਤੋਂ ਪਹਿਲਾਂ ਗਾਡਰ ਤੇ ਇੱਧਰ ਰੱਖੇ ਗਾਡਰ। ਇਹਨਾਂ ਦੇ ਵਿੱਚ 8 ਗਾਡਰ ਉੱਧਰ ਜਾਣੇ ਆ ਤੇ ਮਾਹੌਲ ਚਾਲ ਦੇਖਦੇ ਆ ਕੀ ਬਣਦਾ। ਇੱਧਰ ਵੀ ਜੀਐਸਬੀ ਪਾਉਣੀ ਪੈਣੀ ਜਿੱਧਰ ਮੇਰੀ ਕ੍ਰੇਨ ਲੱਗਣੀ, ਕਿਉਂਕਿ ਇੱਧਰ ਵੀ ਪੱਥਰ ਹੀ ਪੱਥਰ ਆ। ਤੇ ਬਾਕੀ ਦਾ ਜੋ ਵੀ ਮਾਹੌਲ ਚਾਲ ਆ, ਉਹ ਤੁਹਾਨੂੰ ਆਪਾਂ ਦਿਖਾਉਣੇ ਅੱਗੇ ਕਿ ਇੱਧਰ ਵੀ ਗਟਰਾਂ ਦੇ ਥੱਲੇ ਪਾਣੀ ਪਾਣੀ ਤੇ ਜਦੋਂ ਮੀਂਹ ਪੈਂਦਾ ਤੇ ਜੰਗ ਹੀ ਜੰਗ ਹੋ ਜਾਂਦਾ ਕ੍ਰੇਨ ਤੇ। ਕ੍ਰੇਨ ਝੋਟਾ ਹੀ ਲੱਗਦੀ ਤੇ ਝੋਟਾ ਹੀ ਹੈ ਕ੍ਰੇਨ। ਚਲੋ ਵੀ ਅੱਗੇ ਦਾ ਵਲੌਗ। ਓਏ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੀ ਦਾਤੇ। ਵੀ ਸਾਡੇ ਬੰਦੇ ਆਂਦੇ ਅਸੀਂ ਏਸੀ 'ਚ ਬਹਿ ਕੇ ਜਾਣਾ ਤੇ ਗਾੜੀ ਪਾਦਾ ਪੱਥਰ ਤੇ ਹੁਣ ਇੱਥੇ ਤੁਰ ਕੇ ਜਾਣਾ ਪੈਣਾ, ਹੁਣ ਇੱਥੇ ਤੁਰ ਕੇ ਜਾਣਾ ਪੈਣਾ। ਰੋਡ ਇਨ ਦੀ ਕਲੋਜ਼।
ਉਹਦਾ ਰਸਤਾ ਬੰਦ ਹੈ, ਥੱਲੇ ਉਤਰ।
ਬਾ ਬਹਿ ਗਏ ਏਸੀ 'ਚ, ਹੁਣ ਉਤਰ ਕੇ ਆਉਣਾ ਪੈਣਾ। ਗਰਮੀ ਬਹੁਤ ਹੈ, ਸਾਹ ਲੈ ਲਈਏ ਆਪਾਂ ਵੀ ਯਾਰ। ਹੁਣ ਉਤਰਨਾ ਹੀ ਪੈਣਾ ਕਿ ਬੈਠੇ ਰਹੋ ਇਹਦੇ 'ਚ।
ਉਤਰਿਆ।
ਲੋ ਵੀ ਮਿੱਤਰੋ, ਇੱਥੇ ਕਰਨੀ ਆਪਾਂ ਲਾਂਚਿੰਗ ਤੇ ਕੰਮ ਸਟਾਰਟ ਹੋਣ ਲੱਗਾ।
ਅਸੀਂ ਬਣਾਈ ਚਪੇੜ, ਅਸੀਂ ਬਣਾਈ ਚਪੇੜ।
ਪਾਰਸ਼ ਨੂੰ ਮਿਲੋ, ਪਾਸ਼ੋ ਨੂੰ।
ਅੱਜ ਮੈਂ ਮੀਡੀਆ ਕੀਤੀਆਂ ਕਾਲੇ ਨੇ ਕਰਕੇ।
ਮੀਡੀਆਂ ਕੀਤੀਆਂ ਪਾਸ਼ੋ।
ਕਾਲੇ ਨੇ ਤੇਲ ਲਾਇਆ ਸਿਰ ਨੂੰ, ਕਾਲੇ ਨੇ ਜੂੜਾ ਕਰਕੇ ਦਿੱਤਾ ਮੀਡੀਆ।
ਇੱਕ ਉਹ ਤੁਰਿਆ ਆਉਂਦਾ,
ਇੱਧਰ ਇੱਥੇ ਹੱਥ ਲਾ, ਇੱਥੇ ਹੱਥ ਲਾ, ਓ ਇੱਥੇ ਹੱਥ ਲਾ।
ਪਤਾ ਏ।
ਮਾਮਾ ਦਾ ਤੁਰਿਆ ਮਾਮਾ ਨਵੀਂ ਮਾਮੀ ਲੱਭ ਗਈ।
ਗਾਰਡਰ ਅੰਦਰ ਲਾ ਕੇ ਕਰਨੀ ਕਰੇ। ਹਾਂ ਹਾਂ,
ਇੱਕ ਹੋਰ ਨਵਾਂ ਸੱਪ ਕੱਢਤਾ ਮੈਂ। ਉਹ ਆਂਦੇ ਕਿ ਗਾਡਰ ਹਵਾ 'ਚ ਲੈ ਕੇ ਮਾਰਕਿੰਗ ਨਹੀਂ ਕਰਨੀ ਕਰੇਨਾ।
ਅੱਛਾ, ਹਾਂ।
ਗਾਡਰ ਥੋੜਾ ਜਿਹੜਾ ਨੂੰ ਕੱਢ ਦਿੱਤਾ।
ਖਲੋਤੇ ਖਲੋਤੇ ਕਿੱਥੋਂ ਲਾਂਚਿੰਗ ਕਰ ਦੂੰ? ਉਹ ਤੇ ਗਾਂਹ ਜਾਣੀ ਜਾਣੀ ਤੇਰਾ।
ਮਾਮਾ ਰਿਆ ਦੇਣ ਚੱਲਣਾ।
ਕਿੱਥੇ ਚੱਲਿਆ ਏ? ਕਿੱਥੇ ਚੱਲਿਆ ਵਾ?
ਮਾਮੀ ਨਾਲ ਗੱਲ ਕਰਨੀ
ਮਰਨ ਤੇ ਨੀ ਲੱਗਾ ਕਿਤੇ?
ਲੈਣਾ ਚ।
ਤੇ ਕਰਤੀ ਮਾੜਾ ਡਾਊਨ ਮਰਾਓ ਭਾਈ, ਉਹ ਜੂਗਲਾਂ ਭਾਈ ਫਸਿਆ ਹੋਇਆ ਉਹਦਾ।
ਲੋ ਵੀ ਮਿੱਤਰੋ, ਜਿਉ ਲੰਬਾ ਫਸਿਆ ਉੱਥੇ।
ਆ ਡਾਊਨ ਮਾਰ ਦੋ।
ਅਸੀਂ ਤੋਂ ਨਾਪ ਨੂਪ ਕੇ ਬੂਮ ਦਾ ਨਾਪ ਕੇ ਪੀ ਕਰਕੇ ਤੇ ਚੱਲੇ ਆ ਫੇਰ ਥੱਲੇ। ਕੀ ਕਹਿਣਾ ਚਾਹੁੰਦੇ ਤੁਸੀਂ?
ਕਹਿਣਾ ਕੁਝ ਨਹੀਂ ਚਾਹਾਂਗੇ।
ਹਾਂ, ਚੱਕ
ਚੱਕਤਾ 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 ਗੁਰੂ ਮਹਾਰਾਜ ਕੇ ਬੋਲ।
ਬੋਲ ਦਾ ਗੁਰੂ ਮਹਾਰਾਜ ਦਾ ਬੋਲ। ਚੱਕਤਾ ਚੱਕਤਾ ਥੱਲਿਓਂ ਬਣਾਉਣੀ ਇਹਨਾਂ, ਉਹ ਬਣਾਈ ਥੱਲੇ ਉੱਤੇ ਲਾਉਣੇ ਰੇ। ਪਰਨਾ ਗੰਦਾ ਹੋ ਗਿਆ।
ਇਧਰੋਂ
ਪਰਲੀ ਸਾਈਡ ਇੱਧਰ ਮਿੱਟੀ ਲੱਗੀ। ਓਏ ਇੱਧਰ ਨੂੰ ਜ਼ਿਆਦਾ ਡਰ ਜਿਹਾ ਹੀ ਲੱਗਦਾ। ਚੱਕਤਾ ਚੱਕਤਾ ਗੁਰੂ ਨਾਨਕ। ਉਹ ਤੇਰੀ ਭੈਣ। ਚੱਕਤਾ ਚੱਕਤਾ।
ਬੜਾ ਲਾਉਣਾ।
ਪਲੇਟ ਕੇ ਪਾਸੇ ਮਾਸਾ ਖਾਲੀ ਨਹੀਂ ਰਹਿਣ। ਰਾਸ਼ਨ ਦੇ ਵੈਰੀ।
ਖਾਣ ਵਾਲੇ ਉਹ ਤਾਂ ਖਾ ਹੀ ਰਹੇ ਆ।
ਸੋਹਣਾ ਸਿੰਘ ਵੀ ਹੌਲੀ ਹੌਲੀ ਚੱਲਦੀਆਂ। ਫਤਿਹ ਕੰਮ।
ਲਓ ਵੀ ਮਿੱਤਰੋ, ਬੰਦੇ ਆਪਣੇ ਚੱਲੇ ਤਾਂ ਨੂੰ ਇੱਕ ਫੋਰਮੈਨ ਤੇ ਇੱਕ ਆਪਣਾ ਚੱਲਾ ਬੰਦਾ ਦੂਸਰਾ ਐਡੀਟਰ ਸਿੱਧੂ ਸਾਹਿਬ ਬਲੌਗਰ। ਇਹ ਜਾਣਗੇ ਉਹ ਪਿੱਲਰ ਕੈਪ ਦੇ ਉੱਤੇ। ਆਏ ਲੋਕ ਲਾ ਲਿਆ, ਸੇਫਟੀਆਂ ਕਰ ਰਹੀਆਂ ਮਿੱਤਰਾਂ ਨੇ ਰੈਡੀ। ਓਏ ਕਿੰਨੇ ਗਾਂਹ ਲਈ ਆਉਂਦਾ, ਟਿੰਡ ਜੇ ਮਾਰਨਾ ਸੀ। ਹੱਥ ਜੋੜੀ ਆਉਂਦਾ ਏ।
ਝੂਲਣਾ ਮਹਿਲ ਬਣਿਆ ਹੋਇਆ। ਲੈਂਡਿੰਗ ਹੁੰਦੀ ਆ, ਬੂਮ ਵੇਖੋ ਕਿੱਥੇ ਜਾਣ ਡਿਆ। ਬੰਦੇ ਆਪਣੇ ਚੀਕਾਂ ਫੁੱਲ ਛੱਡਣ ਦੇ ਉੱਤੇ। ਕ੍ਰੇਨ ਸਟਾਰਟ ਤਾਂ ਨਹੀਂ ਤੁਹਾਨੂੰ ਸੁਣਦਾ, ਗੱਲ ਹੋਰ ਨਹੀਂ ਕੋਈ।
ਲੜਾਈ ਹੋ ਗਈ ਆ।
ਤੂੰ ਉੱਧਰ ਨੂੰ ਫੜਿਆ।
ਸਰੀਆ ਚੁੱਕ ਲਿਆ ਮੁੰਡੇ।
ਉੱਧਰੋਂ ਕਬਜ਼ਾ ਪਾਇਆ ਉਹਨੂੰ।
ਮੁੰਡੇ ਨੇ ਸਰੀਆ ਚੁੱਕ ਲਿਆ, ਲੜਾਈ ਹੋ ਗਈ ਆ। ਟਾ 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 ਡੀ। ਲੜਾਈ ਹੋ ਗਈ ਆ। ਬੂਟਾਂ ਪਿੱਛੇ ਲੜਾਈ ਹੋ ਗਈ।
ਇਹ ਤਾਂ ਗਲਤ ਗੱਲ ਹੈ, ਆਪੋ ਆਪਣੇ ਧੋ ਕੇ ਰੱਖਣਾ ਪਾਓ ਨਾ।
ਸਾਲਾ ਜਿਹੜੇ ਪਹਿਲੇ ਪਾਏ ਸੀ, ਉਹ ਨਹੀਂ ਪਾਏ।
ਖੁੰਡ ਖੁੰਡ ਓਏ।
ਬੂਟ ਖੋਲ ਦੇ।
ਉਹ ਬੂਟ ਦੇ ਦੇ ਯਾਰ, ਦੇ ਦੇ ਯਾਰ।
ਪਹਿਲੇ ਕਿੱਥੇ ਸਾਡੇ ਜਿਹੜੇ ਤੂੰ ਪਾਏ ਸੀ?
ਲੋ ਵੀ ਮਿੱਤਰੋ, ਨਹੀਂ ਚਾਹ ਕਿੱਥੇ ਪੀ ਗਏ। ਲੋ ਵੀ ਮਿੱਤਰੋ, ਕੰਮ ਚੱਲਣ ਡਿਆ ਆਪਣਾ ਯੈਂਗੋ। ਉਹ ਤੋਂ ਕੱਟਣਾ ਪੈਣਾ।
ਉਹ ਏਦਾਂ ਰਹਿਣ ਦੇਣਾ, ਝੰਡਾ ਲਾਉਣਾ ਉੱਤੇ।
ਨਹੀਂ ਕੱਟਣਾ। ਆ ਉੱਤੇ ਛੱਡ ਪਾਉਣਾ, ਭੈਣ ਚੋਦ ਨਹੀਂ ਧੁੱਪ ਨਾ ਲੱਗੂਗੀ।
ਆਏ ਓਏ।
ਇਹ ਨਾ ਉਹ ਵੀ ਅੱਗੇ ਜਗਾੜ ਬਣਾਇਆ ਸੀ ਉਹਦੇ ਤੇ। ਉਹ ਕਿਤੇ ਯਾਰ ਕੇ ਰਹਿ ਗਿਆ।
ਠੀਕ ਹੈ।
16 ਦੇ ਐਲ ਬਣਾ ਕੇ ਫਸਾ ਕੇ ਉੱਥੇ ਲਿਆ ਕੇ ਪਲਾਈ ਉੱਤੇ ਰੱਖ ਦੇਣੀ।
ਹੁਣ ਵੀ ਟੀਨ ਦਾ ਟੋਟਾ ਪਿਆ, ਇੱਧਰ ਵੀ ਆਹ ਪੈਪ ਵੈਲਡਿੰਗ ਕਰਾ ਦਿਓ। ਹਾਂ? ਆਹ ਪੈਪ ਵੈਲਡਿੰਗ ਕਰਾ ਦਿਓ, ਆਹ
600 600 ਟਨ ਦੀਆਂ ਆਉਣੀਆਂ ਹੁਣ।
ਉਹ ਵੀ ਫਿਰ ਦੋ ਸਪੈਨ ਕਰਨੇ ਨੇ, ਮੁੜ ਕੇ ਇਹਦਾ ਬੂਮ ਜੋੜੋ।
ਇਹਦਾ ਬੂਮ ਕਿਹੜਾ?
ਬੂਮ ਆਉਂਦਾ ਛੋਟਾ ਜਿਹਾ, ਕੱਲ੍ਹ ਲੋਡ ਹੋਊਗਾ।
ਓਕੇ। 600 600 ਟਨ ਦੀਆਂ ਆਉਣੀਆਂ, ਬਾਹਰ ਕੱਢ ਲਓ ਆਪਦੀ।
ਹਾਏ, ਤੇ ਦੂਜੀ ਵੀ ਮਗਰੇ ਲਈ ਆਉਂਦੀ।
ਮਿੱਤਰੋ, ਬੜੀ ਔਂਤਰੀ ਜਗ੍ਹਾ ਚੈਨ ਟੁੱਟੀ ਆ। ਚੈਨ ਤੋੜਨ ਦਾ ਕਾਰਨ ਉਹ ਤੇ ਗੰਢਣ ਲੱਗੇ। ਢਿੱਲੋਂ ਸਾਹਿਬ, क्या कहना चाहते हो? ਏ ਢਿੱਲੋਂ ਸਾਹਿਬ।
ਇਹਨਾਂ ਨੇ ਚਲਾਉਣੀ ਨਹੀਂ ਆਉਂਦੀ, ਬੰਦੇ ਰੱਖੇ ਜੇ ਤੁਸੀਂ।
ਆਸ਼ਿਕ ਬੰਦੇ।
ਉਹ ਭਾਜੀ ਚਲਾ।
ਆਏ ਬਿੱਲਾ, ਬਿੱਲੇ, ਪਾਰਸ ਫੋਨ ਤੇ ਬਿਜੀ ਆ। ਪਾਰਸ ਆ ਜਾ ਪਾਸ਼ੋ। ਕਰਤੇ ਹੀ ਸਟਾਰਟ ਓਏ। ਇਹਦੇ ਲਬੇੜ ਆ ਸਾਰੇ। ਔਰ ਰੱਸਾ ਲੈਣ ਗਿਆ ਏ। ਉਹ ਲੈਣ ਗਿਆ ਸਰ। ਲੋ ਵੀ ਮਿੱਤਰੋ, ਚੈਨ ਗੰਢੀ ਆ। ਚੱਲ ਥੱਲੇ ਲਿਬੜੇ ਤੇਰੇ ਬੜੇ ਖੌਂਚੇ। ਹੈਂ? ਜਾ ਮੇਰਾ ਵੀਰ।
ਮੈਂ ਕੱਲੇ ਨੇ ਜਾਂਦਾ ਰਾਤ।
ਉੱਥੇ ਮਾਮਾ ਉਹਨਾਂ ਦੇ ਲਾਗੇ ਖਲੋ ਨਾ ਦੱਸਣ। ਤੇ ਤੂੰ ਵੀ ਖਲੋ ਜਾ ਨਾ ਉੱਥੇ ਜਾ। ਪਤਾ ਲੱਗੂ ਨਾ ਕੰਮ ਕਰਨ ਦਾ ਉੱਥੇ। ਉਹਨਾਂ ਉੱਧਰ ਸੱਦ ਲੈਣਾ ਇਹ। ਸ਼ੂਟ ਸ਼ੂਟ ਆ ਮੇਰਾ ਚੱਲਣ ਡਿਆ, ਪਾਣੀ ਪੂਣੀ ਬੜਾ। ਓਏ, ਲੱਗੇ ਆ ਚਿੱਕੜ 'ਚ ਚੈਨ ਤੋੜਦੀ। ਉਹਦੇ ਮੱਛੀਆਂ ਲੱਭਣ ਟੱਕਰੇ। ਮੱਛੀ ਲੱਭ ਗਈ। ਲੋ ਵੀ ਮਿੱਤਰੋ, ਹਨੇਰਾ ਛਾ ਗਿਆ ਪੂਰੀ ਤਰ੍ਹਾਂ ਤੇ ਬੰਦੇ ਵੀ ਛਾ ਗਏ ਪੂਰੀ ਤਰ੍ਹਾਂ ਤੇ ਬੰਦਿਆਂ ਦੇ ਪਰਨੇ ਵੇਖੋ ਕਿੱਥੇ ਗਏ ਆ ਤੇ ਬੰਦਿਆਂ ਦੇ ਬੁਰੇ ਹਾਲ ਆ। ਉਹਦਾ ਤੇ ਬੁਰੇ ਹਾਲ ਜ਼ਿਆਦਾ ਹੀ ਆ ਨਾ। ਇਹ ਲੜਾਈ ਕਰ ਲੈਂਦਾ ਹਰ ਇੱਕ ਨਾਲ, ਲੜਾਈ ਦੀ ਪੰਡ ਆ ਇਹ। ਇਹ ਬਿੱਲਾ ਬੈਠਾ। ਦੇਖਦੇ ਹਾਂ ਕਨੈਕਸ਼ਨ ਹੁੰਦਾ ਵਾਇਰ ਦਾ ਤੇ ਫਿਰ ਵੈਲਡਿੰਗ ਕਰਦੇ ਹਾਂ। ਜੁੜੇ ਰਹੋ ਆਪਣੇ ਨਾਲ, ਦਿਖਾਉਣੇ ਤੁਹਾਨੂੰ ਅੱਗੇ ਦਾ ਪ੍ਰੋਗਰਾਮ, ਨਹੀਂ ਤੇ ਵਲੌਗ ਕਰਦੇ ਹਾਂ ਇੱਥੇ ਖਤਮ। ਦੇਖਦੇ ਹਾਂ ਇਹ ਕਲਿੱਪ ਕਲੁੱਪ ਲਈ।